ਨਵੀਆਂ-ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਜਮਾ ਨਵੀਂ ਕੋਠੀ ਆਪਾਂ ਤੁਹਾਡੇ ਖਾਤਰ ਅੱਜ ਵੀਡੀਓ 'ਚ ਲੈ ਕੇ ਪਹੁੰਚੇ ਹਾਂ। ਵੀਡੀਓ 'ਚ ਬਹੁਤ ਸੋਹਣੀ ਕੋਠੀ ਤੁਹਾਨੂੰ ਦੇਖਣ ਨੂੰ ਮਿਲੂਗੀ। ਮਾਲਕ ਨੇ ਦੱਸਿਆ ਵੀ ਕੋਠੀ ਹੈ ਜਿਹੜੀ ਨਵੀਂ ਤਿਆਰ ਕਰਵਾਈ ਸੀਗੀ, ਜ਼ਿਆਦਾ ਸਮਾਂ ਨਹੀਂ ਹੋਇਆ ਜੀ ਕੋਠੀ ਬਣੀ ਨੂੰ, ਲਗਭਗ ਇੱਕ ਸਾਲ ਜਾਂ ਇੱਕ ਸਾਲ ਇੱਕ ਦੋ ਮਹੀਨੇ ਮਸਾਂ ਹੋਏ ਨੇ। ਨਵੀਂ ਕੋਠੀ ਹੈ ਜੀ, ਵੇਚਣੀ ਹੈ ਮਾਲਕ ਨੇ। ਵੇਚਣ ਦਾ ਕਾਰਨ ਸਿਰਫ ਘਰ ਦੀ ਮਜਬੂਰੀ ਹੈ ਜੀ। ਮਾਲਕ ਕਹਿੰਦੇ ਨੇ ਵੀ ਘਰੇ ਮਜਬੂਰੀ ਪੈ ਗਈ ਤਾਂ ਕਰਕੇ ਸੇਲ ਕਰਨੀ ਪੈ ਰਹੀ ਹੈ, ਵੇਚਣੀ ਤਾਂ ਨਹੀਂ ਸੀਗੀ। ਕੌਣ ਹੁੰਦਾ ਜੀ ਜਿਹੜਾ ਆਪਦੀ ਰੀਝਾਂ ਨਾਲ ਤਿਆਰ ਕਰਵਾਉਂਦਾ ਕੋਠੀ ਬਿਲਕੁਲ ਨਵੀਂ ਤੇ ਬਾਅਦ ਚ ਵੇਚਣੀ ਪਵੇ? ਮਜਬੂਰੀਆਂ ਪੈ ਜਾਂਦੀ ਹੈ ਤਾਂ ਕਰਕੇ ਵੇਚਣੀ ਪੈਂਦੀ ਹੈ ਜੀ। ਬਾਕੀ ਤੁਸੀਂ ਵੀਡੀਓ 'ਚ ਦੇਖ ਰਹੇ ਹੋ, ਮਾੜਾ ਮੋਟਾ ਕੰਮ ਆਪਾਂ ਨੂੰ ਕਰਵਾਉਣਾ ਜ਼ਰੂਰ ਪਊਗਾ, ਐਦਾਂ ਨਹੀਂ ਆਪਾਂ ਕਹਿੰਦੇ ਵੀ ਸਾਰਾ ਕੰਮ ਕਰਵਾਈ ਰੱਖਿਆ। ਤੁਸੀਂ ਵੀਡੀਓ 'ਚ ਦੇਖੋ ਜੀ, ਲਾਈਟਿੰਗ ਦਾ ਕੰਮ ਹਲੇ ਪਿਆਗਾ, ਕਿਚਨ ਦਾ ਪਿਆਗਾ ਤੇ ਬਾਥਰੂਮ 'ਚ ਟਾਈਲਾਂ ਟੂਲਾਂ ਦਾ ਕੰਮ ਪਿਆਗਾ। ਬਾਕੀ ਪਲਸਤਰ ਟੋਟਲ ਇਹਨਾਂ ਨੇ ਕਰਵਾ ਰੱਖੀ ਸੀ, ਕੰਮ ਪਿਆਗਾ ਕਾਫੀ। ਬਾਕੀ ਤੁਸੀਂ ਵੀਡੀਓ 'ਚ ਸਾਰਾ ਕੁਝ ਆਪ ਹੀ ਦੇਖ ਲਓ ਜੀ। ਕੋਈ ਗੱਲ ਕਰਨੀ ਆ ਮਾਲਕ ਨਾਲ, ਤੁਸੀਂ ਗੱਲ ਕਰ ਸਕਦੇ ਹੋ। ਮਾਲਕ ਨੇ ਕੋਠੀ ਤਾਂ ਐਂ ਬਣਾਈ ਸੀ ਵੀ ਕੋਠੀ ਨੂੰ ਇੱਕ ਵਾਰੀ ਬਣਾ ਲੈਂਦੇ ਆ, ਬਾਅਦ 'ਚ ਕੰਮ ਕਰਵਾ ਲਾਂਗੇ, ਤੇ ਕੋਠੀ ਬਣਾ ਲਈ ਇਹਨਾਂ ਨੇ ਤੇ ਕੰਮ ਵੀ ਇਹਨਾਂ ਨੇ ਸਾਰਾ ਕਰਵਾਉਣਾ ਸੀਗਾ, ਹੁਣੇ ਕਰਵਾਉਣਾ ਸੀਗਾ, ਤੇ ਹੁਣ ਮਜਬੂਰੀਆਂ ਪੈ ਗਈਆਂ ਸੀ ਤਾਂ ਕਰਕੇ ਵੇਚਣੀ ਪੈ ਰਹੀ ਆ। ਬਾਕੀ ਤੁਸੀਂ ਆਪ ਹੀ ਵੀਡੀਓ ਦੇਖ ਲਓ ਜੀ। ਜੇ ਆਪਾਂ ਲੋਕੇਸ਼ਨ ਦੀ ਗੱਲ ਕਰੀਏ ਤਾਂ ਆਪਣੇ ਕੋਲੇ ਜਿਹੜੀ ਇਹ ਕੋਠੀ ਪਹੁੰਚੀ ਹੈ ਜਲੰਧਰ ਏਰੀਆ ਚੋਂ ਪਹੁੰਚੀ ਹੈ ਜੀ, ਜਲੰਧਰ ਮਕਸੂਦਾ ਨਗਰ ਰੋਡ ਜਵਾਲਾ ਨਗਰ ਜੀ। ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਜਾ ਕੇ ਦੇਖ ਸਕਦੇ ਹੋ। ਚਾਰ ਮਰਲੇ ਜਿਹੜੇ ਵੱਡੇ ਹੁੰਦੇ ਸੀ ਉਹਦੇ ਵਿੱਚ ਕੋਠੀ ਬਣੀ ਹੋਈ ਹੈ, ਡਬਲ ਸਟੋਰੀ ਹੈ, ਮੋਟਰ ਲੱਗੀ ਹੋਈ ਹੈ ਜੀ, ਸੀਵਰੇਜ ਦੀਆਂ ਪਾਈਪਾਂ ਪੂਪਾਂ ਹਰ ਚੀਜ਼ ਆਪਾਂ ਨੂੰ ਵਧੀਆ ਮਿਲ ਜੂਗਾ। ਡਿਮਾਂਡ ਦੀ ਗੱਲ ਕਰੀਏ ਚਾਲੀ ਲੱਖ ਰੁਪਿਆ ਓਨਰ ਵੱਲੋਂ ਆਪਣੇ ਕੋਲੇ ਡਿਮਾਂਡ ਪਹੁੰਚੀ ਆ। ਮਾਲਕ ਕਹਿੰਦੇ ਨੇ ਵੀ ਮੌਕੇ ਤੇ ਰੇਟ ਕਰ ਲਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਜਾ ਕੇ ਕੋਈ ਦੇਖਣਾ ਚਾਹੁੰਦਾ ਕੋਠੀ ਨੂੰ ਜਾ ਕੇ ਦੇਖ ਸਕਦੇ ਹੋ। ਗੱਲ ਕਰਨੀ ਹੈ ਕੋਈ ਵੀ ਤਾਂ ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ ਸੀ, ਪਚਾਸੀ ਪੰਜ ਸੌ ਉਨਾਨਵੇਂ ਅਠਤਾਲੀ ਦੋ ਸੌ ਚੁਰਾਸੀ, ਪਚਾਸੀ ਪੰਜ ਸੌ ਉਨਾਨਵੇਂ ਅਠਤਾਲੀ ਦੋ ਸੌ ਚੁਰਾਸੀ ਇਹ ਮਾਲਕ ਦਾ ਨੰਬਰ ਹੈ। ਕੋਈ ਵੀ ਗੱਲ ਕਰਨੀ, ਕਿਸੇ ਵੀ ਵੇਲੇ ਕਰਨੀ, ਕਿਸੇ ਵੀ ਤਰ੍ਹਾਂ ਦੀ ਗੱਲ ਕਰਨੀ ਹੈ, ਕੋਠੀ ਦੀ ਗੱਲ ਕਰਨੀ ਹੈ ਤਾਂ ਗੱਲ ਕਰੋ ਤੁਸੀਂ ਮਾਲਕ ਨਾਲ ਆਪ ਹੀ। ਬਾਕੀ ਵੀਡੀਓ 'ਚ ਸਾਰਾ ਕੁਝ ਤੁਸੀਂ ਦੇਖ ਲਿਆ ਜੀ, ਕੱਲੀ ਕੱਲੀ ਆਪਾਂ ਗੱਲ ਵੀ ਕਰ ਲਈ, ਸਾਰਾ ਕੁਝ ਤੁਸੀਂ ਦੇਖ ਵੀ ਲਿਆ। ਵੀਡੀਓ ਕਿਵੇਂ ਦੀ ਲੱਗੀ ਤੁਹਾਨੂੰ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਲਾਈਕ ਸ਼ੇਅਰ ਜਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ। ਤੇ ਅਗਲੀ ਵੀਡੀਓ ਵਾਸਤੇ ਕਮੈਂਟ ਕਰਨਾ ਨਾ ਭੁੱਲਿਓ ਜੀ। ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ ਕਿੱਥੋਂ ਘਰ ਕੋਠੀ ਮਕਾਨ ਚਾਹੀਦੀ ਹੈ ਦੱਸੋ ਮੈਨੂੰ, ਤੇ ਕਿਸੇ ਨੇ ਐਡ ਕਰਵਾਉਣੀ ਹੈ ਜੀ।
ਚਾਹੇ ਤੁਸੀਂ ਕਿਸੇ ਵੀ ਏਰੀਆ 'ਚ ਦੇਖ ਰਹੇ ਹੋ, ਤੁਹਾਡੇ ਕੋਲੇ ਘਰ, ਕੋਠੀ, ਮਕਾਨ ਕਿਸੇ ਵੀ ਏਰੀਆ 'ਚ ਵੇਚਣਾ ਜੇ ਤੁਸੀਂ ਚਾਹੁੰਦੇ ਹੋ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਤੁਹਾਡੇ ਲਗਾ ਦਾਂਗੇ। ਫਰੀ ਸੇਵਾ ਹੁੰਦੀ ਹੈ ਜੀ ਆਪਣੀ ਸਾਰੀ ਦੀ ਸਾਰੀ, ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ ਕੁਝ ਨਹੀਂ ਆਪਾਂ ਲੈਂਦੇ। ਆਪਣਾ WhatsApp number ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਲਿਖਿਆ ਰਹਿੰਦਾ ਜੀ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ, ਐਡ ਆਪਾਂ ਤੁਹਾਡੀ ਲਾ ਦੇਵਾਂਗੇ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਜਲਦੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।